ਬੋਲਿਓ, ਕੁਦਰਤਿ ਦਿਸੈ ਕੁਦਰਤਿ ਸੁਣੀਐ ਕੁਦਰਤਿ ਭਉ ਸੁਖ ਸਾਰ। ਅੱਜ ਅਸੀਂ ਇਹ ਦੂਸਰਾ ਸ਼ਲੋਕ ਜਿਹੜਾ ਹੈ, ਤੀਸਰੀ ਪੌੜੀ, ਥਰਡ ਪੌੜੀ ਆਫ asa di vaar, ਇਸ ਨੂੰ ਦੇਖਦੇ ਹਾਂ। ਕੁਦਰਤ ਹੁੰਦਾ ਆ ਨੇਚਰ, ਇੰਟ੍ਰਿੰਸਿਕ ਔਰ ਬਿਲਟ ਇਨ, ਜਿਹੜਾ ਸਾਡੇ ਅੰਦਰ ਹੈ। ਦਿਸੈ, ਸੁਣੀਐ, ਸੁਣਨਾ, ਦੇਖਣਾ, ਨੈਚੁਰਲੀ ਅਸੀਂ ਦੇਖਦੇ ਹਾਂ, ਸੁਣਦੇ ਹਾਂ। And when we watch, when we see something, when we hear something, we are getting some input. ਅਸੀਂ ਕੁਝ ਨਾ ਕੁਝ ਆਪਣੇ ਅੰਦਰ ਲੈ ਕੇ ਜਾ ਰਹੇ ਹਾਂ। ਤੋ ਸਤਿਗੁਰੂ ਜੀ, in the first line he says, we have been blessed with natural abilities. ਸਾਡੇ ਕੋਲ ਕੁਦਰਤੀ ਐਬਿਲਿਟੀਜ਼ ਹੈਗੀਆਂ ਨੇ ਸੁਣਨ ਦੀਆਂ, ਦੇਖਣ ਦੀਆਂ। ਦੇਖ ਕੇ ਵੀ ਅਸੀਂ ਕੁਝ ਨਾ ਕੁਝ ਆਪਣੇ ਅੰਦਰ ਇਨਪੁਟ ਲੈਂਦੇ ਹਾਂ, ਸੁਣ ਕੇ ਵੀ ਲੈਂਦੇ ਹਾਂ। ਪਰ ਦੇਖੇ ਹੋਏ, ਸੁਣੇ ਹੋਏ ਨੂੰ ਅਸੀਂ ਅੰਦਰ ਪ੍ਰੋਸੈਸ ਕਿਵੇਂ ਕਰਦੇ ਹਾਂ? ਕੀ ਇੱਕ ਭਾਉ, ਇੱਕ ਡਿਸਪਲਿਨ ਹੈ ਜਿਹ 'ਚ ਅਸੀਂ ਪ੍ਰੋਸੈਸ ਕਰ ਰਹੇ ਹਾਂ ਜਾਂ ਬਸ ਕਰੀ ਜਾ ਰਹੇ ਹਾਂ? You are watching Facebook, reels, shorts, YouTubes ਔਰ TV, ਕੁਝ ਵੀ ਦੇਖ ਰਹੇ ਹੋ, ਅੱਖਾਂ ਦੇਖ ਰਹੀਆਂ, everything is going in, ਅੰਦਰ ਪ੍ਰੋਸੈਸ ਕੀ ਹੋ ਰਿਹਾ ਹੈ? ਕਈ ਲੋਕ ਐਸੇ ਹੋਣਗੇ which are detached from everything, ਬਹੁਤ ਰੇਅਰ। ਉਹ ਜੋ ਕੁਝ ਵੀ ਹੋ ਰਿਹਾ ਉਹਦੀ ਨੈਗੇਟਿਵਿਟੀ ਉਹਨਾਂ ਤੇ ਅਸਰ ਨਹੀਂ ਕਰਦੀ, ਬੜੇ ਰੇਅਰ ਲੋਕ ਨੇ ਐਸੇ। But most of the times, 95% right now, ਅਸੀਂ ਜਦੋਂ ਕੁਝ ਦੇਖਦੇ ਹਾਂ ਐਸਾ, ਉਹ ਨੈਗੇਟਿਵਿਟੀ ਸਾਡੇ ਅੰਦਰ ਪੋਇਜ਼ਨ ਕ੍ਰੀਏਟ ਕਰਦੀ ਹੈ। ਤਾਂ ਡਿਸਪਲਿਨ ਜਿਹੜਾ ਹੈ ਉਹ ਤੁਹਾਨੂੰ ਸੁਖੀ ਕਰਦਾ ਹੈ। Discipline of that processing within ਜਿਹੜੀ ਅੰਦਰ ਹੋਏਗੀ। So we have been blessed with natural abilities to observe, see and hear, and it is natural that if we live in discipline, ਇਹ ਵੀ ਕੁਦਰਤੀ ਹੈ ਕਿ ਜੇ ਅਸੀਂ ਡਿਸਪਲਿਨ ਵਿੱਚ, ਭਾਉ ਵਿੱਚ ਰਹਿਣਾ ਸਿੱਖ ਜਾਈਏ ਕਿ ਠੀਕ ਹੈ, ਮੈਂ ਆਹ ਗੱਲ ਸੁਣ ਲਈ ਹੈ ਕਿਸੇ ਬਾਰੇ, ਆਹ ਚੀਜ਼ ਮੈਂ ਦੇਖ ਲਈ ਹੈ ਕਿਸੇ ਬਾਰੇ, ਜੇ ਮੈਨੂੰ ਭਾਉ ਹੋਵੇ, ਜੇ ਮੈਨੂੰ ਡਿਸਪਲਿਨ ਹੋਵੇ, ਜੇ ਮੈਨੂੰ ਹੁਕਮ 'ਚ ਜਿਉਣਾ ਆਂਦਾ ਹੋਵੇ, ਤੇ ਮੈਂ ਜਾਣ ਜਾਵਾਂ ਕਿ ਮੈਂ ਹੁਣ ਕਰਨਾ ਕੀ ਹੈ ਇਹਦਾ, ਕੀ ਮੈਂ ਇਹਦੇ ਬਾਰੇ ਕੁਝ ਗਲਤ ਕਰਨਾ ਹੈ, ਕੀ ਮੈਂ ਇਹਦੇ ਬਾਰੇ ਕੁਝ ਚੰਗਾ ਕਰਨਾ ਹੈ, ਕਿ ਜੋ ਮੈਂ ਦੇਖਿਆ ਇਹਦੇ ਨਾਲ ਕੁਝ ਭਲਾ ਹੋਣਾ ਜਾਂ ਨਹੀਂ ਹੋਣਾ। ਜੇ ਤੁਸੀਂ ਉਸ ਹੁਕਮ ਵਿੱਚ ਰਹਿੰਦੇ ਹੋ, ਜੇ ਡਿਸਪਲਿਨ ਵਿੱਚ ਰਹਿੰਦੇ ਹੋ ਔਰ ਉਸ ਭਾਉ ਵਿੱਚ ਰਹਿੰਦੇ ਹੋ, ਫਿਰ ਸੁੱਖ ਹੈ, ਅਲਟੀਮੇਟ ਹੈਪੀਨੈਸ, ਅਲਟੀਮੇਟ ਜੋਏ ਅੰਦਰ ਰਹਿੰਦੀ ਹੈ। ਨਹੀਂ ਤੇ ਜੋ ਵੀ ਕੁਝ ਅਸੀਂ ਦੇਖਦੇ ਸੁਣਦੇ ਉਹ ਸਾਡੇ ਅੰਦਰਲੇ ਪੀਸ ਨੂੰ ਡਿਸਟਰਬ ਵੀ ਕਰ ਸਕਦਾ ਹੈ ਨੈਚੁਰਲੀ। ਤੋ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਮੋਲਡ ਕਰਦੇ ਹਾਂ, ਕਿਸ ਤਰ੍ਹਾਂ ਉਸ ਭਾਉ ਦੇ ਵਿੱਚ, ਉਹ ਭਾਉ ਜਿਹੜਾ ਤੁਸੀਂ ਜਪਜੀ ਸਾਹਿਬ ਦੀ ਲਾਸਟ ਪੌੜੀ ਵਿੱਚ ਪੜ੍ਹਿਆ ਸੀ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ। ਉਸ ਭਾਂਡੇ ਦੇ ਵਿੱਚ ਉਸ ਭਾਉ ਦੇ ਨਾਲ, ਡਿਸਪਲਿਨ ਦੇ ਨਾਲ, ਡਿਸਪਲਿਨ ਉਹ ਗਿਆਨ, ਉਹ ਵਿਜ਼ਡਮ, ਉਹ ਰੱਬੀ ਹੁਕਮ, ਜੇ ਅਸੀਂ ਉਹਦੇ ਵਿੱਚ ਰਹਿੰਦੇ ਹਾਂ, whatever we are watching, whatever we are hearing, ਅਸੀਂ ਇਹਦੇ ਨਾਲ ਅੰਦਰ ਸੁੱਖ ਬਣਾ ਸਕਦੇ ਹਾਂ। ਜਦੋਂ ਅਸੀਂ ਰੱਬੀ ਹੁਕਮ 'ਚ ਨਹੀਂ ਹੁੰਦੇ, ਅਸੀਂ ਜੋ ਵੀ ਦੇਖ ਰਹੇ ਹਾਂ, ਅਸੀਂ ਜਲਦੀ ਖਿਝ ਜਾਂਦੇ ਹਾਂ। ਕਦੀ ਕਿਸੇ ਬਾਰੇ ਸੁਣਦੇ ਹਾਂ, ਉਹਨੇ ਆਹ ਕਿਹਾ, ਤਾਂ ਵੀ ਅਸੀਂ ਅੰਦਰੋਂ ਅਪਸੈਟ ਹੋ ਜਾਂਦੇ ਹਾਂ। ਪਰ ਜੇ ਅਸੀਂ ਹੁਕਮ ਦੇ ਵਿੱਚ ਹਾਂ, ਅਸੀਂ ਜਾਣਦੇ ਹਾਂ ਨੈਚੁਰਲ ਹੈ, ਇਹ ਸਭ ਕੁਝ ਹੈ। ਆਲੇ ਦੁਆਲੇ ਜਿਹੜੇ ਲੋਕ ਨੇ, I can not change them, ਮੈਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦਾ। ਤਾਂ ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ। ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਤੋ ਪਾਤਾਲ ਤੇ ਆਕਾਸ਼ we have discussed in Japji Sahib too. ਪਾਤਾਲ ਹੁੰਦਾ ਹੈ ਬੜਾ ਹੀ ਨੀਵਾਂ, ਲੋਐਸਟ, ਬਹੁਤ ਨੀਵਾਂ। It's not just about physical places ਕਿ there is a ਪਾਤਾਲ ਅੰਡਰਗਰਾਉਂਡ ਕਿਤੇ ਜਾ ਕੇ। ਅੰਡਰਗਰਾਉਂਡ ਮੀਨਸ ਬਹੁਤ ਲੋ, ਲੋਲੀ ਵਾਈਸਸ, ਬੜੇ ਨੀਚ ਕਰਮ ਨੇ ਸਾਡੇ, ਬੜੇ ਨੀਚ ਖਿਆਲ ਨੇ ਮੇਰੇ ਅੰਦਰ, ਨੀਵੇਂ ਦਰਜੇ ਦੇ। ਆਕਾਸ਼ ਹੁੰਦਾ ਆ ਉੱਚਾ, ਸਮਥਿੰਗ ਹਾਇਰ। ਉਸੇ ਤਰ੍ਹਾਂ ਹੀ ਸਰਬ ਆਕਾਰ, all creation, naturally there are lowly vices. ਸਾਡੇ ਅੰਦਰ ਇਹ ਵੀ ਹੈਗੇ ਨੇ, ਪਤਾਲ ਵੀ ਨੇ ਮੇਰੇ ਅੰਦਰ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਅੰਦਰ ਬਹੁਤ ਨਿਵਾਣ ਹੈ ਤੇ ਬਹੁਤ ਉਚਾਈ, ਬੜੇ ਚੰਗੇ ਖਿਆਲ ਵੀ ਨੇ। ਕਦੀ ਬੈਠ ਕੇ ਦੇਖ ਲਿਓ, ਕਈ ਵਾਰ ਤੇ ਖੁਦ ਤੇ ਆਪ ਹੀ ਹੈਰਾਨੀ ਹੁੰਦੀ, ਮੈਂ ਇੰਨਾ ਚੰਗਾ ਵੀ ਹਾਂ, ਮੇਰੇ ਮਨ 'ਚ ਵੀ ਖਿਆਲ ਆ ਜਾਂਦੇ ਆ। ਅਸੀਂ ਬਹੁਤ ਚੰਗੇ ਵੀ ਹੁੰਨੇ ਆ ਤੇ ਬਹੁਤ ਮਾੜੇ ਵੀ ਹੁੰਨੇ ਆ। ਇਸੇ ਨੂੰ ਅਸੀਂ ਜਪਜੀ ਸਾਹਿਬ 'ਚ, guru nanak sahib ਦੀ ਬਾਣੀ 'ਚ ਪੜ੍ਹਿਆ ਸੀ ਕਿ ਓੜਕ ਓੜਕ ਭਾਲ ਥਕੇ ਵੇਦ ਕਹਿ ਇਕ ਬਾਤ। ਜੇ ਅਸੀਂ ਵੇਦ, ਜੇ ਅਸੀਂ ਗਿਆਨ ਨੂੰ ਇੱਕ ਵਾਰ ਆਪਣੇ ਅੰਦਰ ਵਸਾ ਲਈਏ, if we internalize Guru's wisdom, ਇਹ ਭਾਲ, all this search, all this wandering from highs and lows, ਇਹਨੂੰ ਰੈਸਟ ਮਿਲ ਜਾਂਦੀ ਹੈ, ਟਿਕ ਜਾਂਦੇ ਅਸੀਂ, ਥੱਕੇ ਰੁਕ ਜਾਂਦੇ ਹਾਂ। ਨਹੀਂ ਤੇ ਸਾਡਾ ਮਾਈਂਡ ਬਸ ਇੰਨਾ ਉੱਚਾਈਆਂ ਤੇ ਨਿਵਾਣ ਦੇ ਵਿੱਚ ਹੀ ਭਟਕਦਾ ਰਹਿੰਦਾ। ਕਦੀ ਬੜਾ ਹੀ ਚੰਗਾ ਬਣ ਜਾਂਦਾ, ਕਦੀ ਬੜਾ ਹੀ ਨੀਵਾਂ ਡਿੱਗ ਜਾਂਦਾ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ। ਕਦੀ ਬਿਲਕੁਲ ਨੀਵਾਂ ਡਿੱਗ ਜਾਂਦਾ, ਕਦੀ ਬਿਲਕੁਲ ਅਸਮਾਨ ਤੇ ਚੜ ਜਾਂਦਾ, ਬੜਾ ਹੀ ਚੰਗਾ ਬਣ ਜਾਂਦਾ। ਤੋ ਇਹ ਸਾਡੇ ਅੰਦਰ ਨੇ ਕੁਦਰਤ ਪਾਤਾਲੀ, ਕੁਦਰਤੀ ਤੌਰ ਤੇ naturally we have lowly vices ਸਾਡੇ ਅੰਦਰ ਹੈਗੇ ਨੇ, and as high virtues in us. ਸਾਡੇ ਅੰਦਰ ਵਰਚਿਊਜ਼ ਵੀ ਹੈਗੀਆਂ, ਉਚਾਈਆਂ ਚੰਗੀਆਂ ਉਹ ਵੀ ਹੈਗੀਆਂ ਨੇ। ਪਰ ਜਿੱਦਾਂ ਮੈਂ ਪਹਿਲਾਂ ਕਿਹਾ, it matters ਕਿ ਅਸੀਂ ਕਿਸ ਚੀਜ਼ ਨੂੰ ਫੀਡ ਕਰ ਰਹੇ ਹਾਂ। ਅਸੀਂ ਆਪਣੇ ਵਿਕਾਰਾਂ ਨੂੰ ਫੀਡ ਕਰ ਰਹੇ ਹਾਂ ਕਿ ਅਸੀਂ ਆਪਣੇ ਅੰਦਰ ਵਰਚਿਊਜ਼ ਨੂੰ ਫੀਡ ਕਰ ਰਹੇ ਹਾਂ? ਅਸੀਂ ਗੁਣਾਂ ਨੂੰ ਫੀਡ ਕਰ ਰਹੇ ਹਾਂ ਕਿ ਔਗਣਾਂ ਨੂੰ ਕਰ ਰਹੇ ਹਾਂ? ਅਸੀਂ ਕਿਹਦੇ ਵੱਲ ਫੋਕਸ ਕੀਤਾ, ਕਿਹਦੇ ਵੱਲ ਧਿਆਨ ਕੀਤਾ ਹੋਇਆ ਆ? Whole of this creation is innate to us. ਇਹ ਸਾਡੇ ਅੰਦਰ ਹੀ ਹੈ, ਇਹ ਸਾਰੀ ਕ੍ਰੀਏਸ਼ਨ, ਸਾਰਾ ਆਕਾਰ ਚੰਗਿਆਈ ਦਾ, ਬੁਰਿਆਈ ਦਾ। ਪਰ ਜਦੋਂ ਅਸੀਂ ਵਿਕਾਰਾਂ ਵੱਲ ਲੱਗਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਦੋਂ ਅਸੀਂ ਆਪਣੇ ਅੰਦਰ ਬੈਠੇ ਧਰਮ ਵੱਲ ਮੁੜਦੇ ਹਾਂ, ਸਾਨੂੰ ਪਤਾ ਲੱਗਦਾ ਕਿ ਮੇਰੇ ਅੰਦਰ ਚੰਗਿਆਈਆਂ ਵੀ ਨੇ, ਬੁਰਿਆਈਆਂ ਵੀ ਨੇ। ਕਰਮੀ ਆਪੋ ਆਪਣੀ।
ਇਹ ਮੇਰੇ ਕਰਮ ਨੇ ਕਿ ਮੈਂ ਚੰਗਿਆਈਆਂ ਵੱਲ ਜਾਂਦਾ ਕਿ ਬੁਰਾਈਆਂ ਵੱਲ ਜਾਂਦਾ। ਜੇ ਮੈਂ ਚੰਗਿਆਈਆਂ ਵੱਲ ਜਾਂਦਾ ਤੇ ਕੇ ਨੇੜੇ, ਜੇ ਮੈਂ ਬੁਰਾਈਆਂ ਵੱਲ ਜਾਂਦਾ ਤੇ ਕੇ ਦੂਰ, ਫਿਰ ਮੈਂ ਦੂਰ ਹੁੰਦਾ ਜਾਂਦਾ। ਤੋ ਇਹ ਸਾਡੇ ਆਪਣੇ ਤੇ ਸਾਡਾ ਚੋਇਸ ਬਣ ਜਾਂਦਾ ਹੈ। ਨੈਚੁਰਲੀ ਸਾਡੇ ਅੰਦਰ ਪਤਾਲ ਵੀ ਨੇ ਤੇ ਆਕਾਸ਼ ਵੀ ਨੇ, ਨਿਵਾਣ ਵੀ ਹੈ, ਵਾਈਸਸ, ਵਿਕਾਰ, ਬੁਰਾਈਆਂ ਵੀ ਨੇ ਤੇ ਚੰਗਿਆਈਆਂ ਵੀ ਨੇ। Because ਇਹ ਨੈਚੁਰਲ ਹੈ, ਇਹਨੂੰ ਤੁਸੀਂ ਰੋਕ ਨਹੀਂ ਸਕਦੇ। No one throughout the world, ਕੋਈ ਵੀ ਐਸਾ ਨਹੀਂ। ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਵੀ ਸੀ, ਜਿੱਦਾਂ ਪਿਛਲੀ ਤੁਕ ਚ ਆ ਗਿਆ ਨਾ, ਕੁਦਰਤ ਦਿਸੈ, ਕਿਉਂਕਿ ਅਸੀਂ ਦੇਖਣਾ ਹੈ, ਅਸੀਂ ਸੁਣਨਾ ਹੈ। As you grow up, as you see, as you hear or listen, you are taking in something. ਤੁਹਾਡੇ ਅੰਦਰ ਕੁਛ ਨਾ ਕੁਛ ਜਾ ਰਿਹਾ ਹੈ। ਉਹ ਹਮੇਸ਼ਾ ਚੰਗਾ ਨਹੀਂ ਹੁੰਦਾ, ਹਮੇਸ਼ਾ ਪੋਜ਼ਿਟਿਵ ਨਹੀਂ ਹੁੰਦਾ। ਉਹ ਨੈਗੇਟਿਵਿਟੀ ਅੰਦਰ ਜਾਂਦੀ ਹੈ, ਪੋਜ਼ਿਟਿਵ ਵੀ ਜਾਂਦਾ ਹੀ ਹੈ। ਤਾਂ ਸਾਡੇ ਅੰਦਰ ਉਹ ਪਤਾਲ ਤੇ ਆਕਾਸ਼ ਨਿਤ ਬਣੇ ਹੀ ਰਹਿੰਦੇ ਨੇ। ਲੋੜ ਸਿਰਫ ਇੰਨੀ ਹੈ ਕਿ ਅਸੀਂ ਕਿਸ ਚੀਜ਼ ਨੂੰ ਫੀਡ ਕਰਦੇ ਹਾਂ, ਕਿਹਨੂੰ ਅਸੀਂ ਆਹਾਰ ਦੇ ਰਹੇ ਹਾਂ ਕਿ ਅੱਲਾ ਤੂੰ ਵੱਡਾ ਹੋ ਜਾ, ਕਿ ਅਸੀਂ ਪਤਾਲ ਨੂੰ ਹੋਰ ਵੱਡਾ ਕਰ ਰਹੇ ਹਾਂ ਕਿ ਆਕਾਸ਼ ਨੂੰ ਕਰ ਰਹੇ ਹਾਂ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ। ਤੋ ਸਾਰੀ ਹੀ ਇਹ ਜਿਹੜਾ ਸਾਰਾ ਸ਼ਲੋਕ ਹੈ, ਇਸ ਨੂੰ ਜੇ ਅਸੀਂ ਸਮਝਾਂਗੇ ਸਾਰਾ ਕਲੀਅਰ ਹੁੰਦਾ ਜਾਏਗਾ। ਸ਼ੁਰੂ ਚ ਲੱਗੇਗਾ ਕਿ ਪਤਾ ਨਹੀਂ ਕਿੱਥੋਂ ਸ਼ੁਰੂ ਹੋਇਆ ਹੈ, ਪਰ ਇਹ ਕਨੈਕਟ ਹੁੰਦਾ ਜਾਏਗਾ, ਫਿਰ ਪਤਾ ਲੱਗ ਜਾਏਗਾ। ਜਦੋਂ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਕੁਦਰਤ ਦਿਸੈ ਕੁਦਰਤ ਸੁਣੀਏ, naturally we are taking in. ਜਦੋਂ ਜਦੋਂ ਅਸੀਂ ਅੰਦਰ ਆਪਣੇ ਅੰਦਰ ਲੈ ਕੇ ਜਾਂਦੇ ਹਾਂ, ਸਭ ਕੁਝ ਪੋਜ਼ਿਟਿਵ ਅੰਦਰ ਨਹੀਂ ਜਾਂਦਾ, ਬਹੁਤ ਕੁਝ ਨੈਗੇਟਿਵ ਜਾਂਦਾ ਹੈ। ਇੱਥੇ ਤਾਂ ਫਿਰ ਵੀ ਸੌਖਾ ਆ, ਬਟ ਇਨ ਇੰਡੀਆ ਕਈ ਵਾਰੀ ਅਸੀਂ ਖਿੱਝ ਜਾਂਦੇ ਹੁੰਦੇ ਸੀ। ਮੰਮੀ ਨੇ ਰੋਜ਼ ਝਾੜੂ ਲੈ ਕੇ ਬਹਿ ਜਾਣਾ, ਪੋਚਾ ਲੈ ਕੇ ਬਹਿ ਜਾਣਾ। ਕਦੀ ਕਦੀ ਆਪਾਂ ਖਿੱਝ ਕੇ ਕਹਿ ਦੇਣਾ ਕਿ ਰੋਜ਼ ਮਾਰਨ ਦੀ ਕੀ ਲੋੜ ਹੈ, ਅੱਜ ਰਹਿਣ ਦੋ, ਸਾਫ਼ ਤਾਂ ਨਜ਼ਰ ਆ ਰਿਹਾ, it's clean enough, why are you cleaning it again and again? And she would smile and say, ਪੁੱਤਰ, I clean it daily, that's why it's clean. ਇਹ ਸੋਹਣਾ ਇਸੇ ਕਰਕੇ ਹੀ ਹੈ, ਸਾਫ਼ ਇਸੇ ਕਰਕੇ ਕਿ ਇਹਨੂੰ ਰੋਜ਼ ਸਾਫ਼ ਕੀਤਾ ਜਾ ਰਿਹਾ ਆ। ਇੰਨੀ ਡਸਟ ਉੱਥੇ ਆਉਂਦੀ ਹੈ, ਇੰਨੀ ਮੈਲ ਬਾਹਰੋਂ ਆਉਂਦੀ ਹੈ, ਇੱਥੇ ਵੀ ਕਲੀਨ ਕਰਨਾ ਹੀ ਪੈਂਦਾ, ਭਾਵੇਂ ਨਜ਼ਰ ਨਹੀਂ ਆ ਰਿਹਾ ਆ। ਠੀਕ ਹੈ, ਅਸੀਂ ਸ਼ੂਜ਼ ਬਾਹਰ ਰੱਖਦੇ ਆ, ਮੈਟ ਲੱਗਿਆ, ਬੜਾ ਕੁਝ ਹੈਗਾ ਆ, ਡਸਟ ਘੱਟ ਹੈ, ਬਟ then again cleaning ਬੜੀ ਜ਼ਰੂਰੀ ਹੈ। You wash your body daily, ਉਹਨੂੰ ਵੀ ਵਾਸ਼ ਕਰਨਾ ਹੀ ਪੈਂਦਾ ਹੈ। ਜੇ ਡੇਲੀ ਨਹੀਂ ਤੇ ਫਿਰ ਦੂਜੇ ਦਿਨ, ਦੂਜੇ ਨਹੀਂ ਤੇ ਹਫਤੇ, ਕੋਈ ਨਾ ਕੋਈ ਮਹੀਨੇ ਬਾਅਦ ਵੀ ਨਹਾ ਹੀ ਲੈਂਦੇ ਆ, ਪਰ ਮੈਲ ਤਾਂ ਹੁੰਦੀ ਹੋਈ ਹੈ, ਕਲੀਨ ਕਰਨਾ ਪੈਂਦਾ ਆ। ਪਰ ਉਹੀ ਸਤਿਗੁਰੂ ਸਾਨੂੰ ਬਾਣੀ 'ਚ ਬਾਰ-ਬਾਰ ਦੱਸ ਰਹੇ, ਭਰੀਏ ਮਤ ਪਾਪਾਂ ਕੇ ਸੰਗ। ਸਾਡੀ ਮਤ ਜਿਹੜੀ ਪਾਪਾਂ ਨਾਲ ਭਰ ਰਹੀ, ਕਿੱਥੋਂ ਭਰ ਰਹੀ ਹੈ? ਅੱਜ ਦੇ ਸ਼ਲੋਕ 'ਚ ਗੁਰੂ ਨਾਨਕ ਉਹ ਦੱਸ ਰਹੇ ਨੇ, ਉਹ ਪਾਪ ਸਾਡੀ ਮੱਤ 'ਚ ਕਿੱਥੋਂ ਆਉਂਦੇ ਨੇ? ਨੈਚੁਰਲੀ ਕੁਦਰਤ ਦਿਸੈ ਕੁਦਰਤ ਸੁਣੀਐ, because ਅਸੀਂ ਦੇਖ ਰਹੇ ਹਾਂ whole of the world in front of us. ਜਦੋਂ ਤੁਸੀਂ ਕਿਸੇ ਇੱਕ ਬੰਦੇ ਨੂੰ ਹੇਟ ਸਪੀਚ ਦਿੰਦੇ ਦੇਖ ਰਹੇ ਹੋ, it's entering you, ਅੰਦਰ ਤੇ ਜਾ ਹੀ ਰਿਹਾ ਨਾ, you can not stop it.
ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਨਹੀਂ ਰਿਹਾ ਜਾ ਸਕਦਾ। ਅਸੀਂ ਆਪਣੇ ਬੱਚੇ ਨੂੰ ਚਾਹੁੰਦੇ ਕਿ ਇਹ ਪੋਜ਼ਿਟਿਵ ਬਣੇ, ਬੜਾ ਭਲਾ ਬਣੇ, ਚੰਗਾ ਬਣੇ, ਪਰ ਉਹਦਾ ਮਤਲਬ ਇਹ ਤੇ ਨਹੀਂ ਕਿ ਅਸੀਂ ਇਹਨੂੰ ਵੈਕਿਊਮ 'ਚ ਰੱਖ ਦਈਏ ਕਿਤੇ, ਇਹਨੂੰ ਚੰਦਰਮੇ ਤੇ ਭੇਜ ਦਿਓ, ਕਿਸੇ ਨੂੰ ਦੇਖੇ ਹੀ ਨਾ, ਕਿਸੇ ਨੂੰ ਸੁਣੇ ਹੀ ਨਾ, ਫਿਰ ਇਹ ਚੰਗਾ ਰਹੇਗਾ। ਐਸਾ ਨਹੀਂ ਹੁੰਦਾ। We all grow in this society and while watching, while hearing, we intake. ਅਸੀਂ ਬੜਾ ਕੁਝ ਅੰਦਰ ਲੈ ਕੇ ਜਾਂਦੇ ਜਿਹਦੇ ਨਾਲ ਸਾਡੇ ਅੰਦਰ ਪਤਾਲ, ਬੁਰਾਈਆਂ, ਆਕਾਸ਼ ਚੰਗਿਆਈਆਂ ਸਭ ਕੁਝ ਆਉਂਦੀਆਂ ਨੇ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ, ਇਸੇ ਤਰ੍ਹਾਂ ਹੀ ਕੁਦਰਤੀ ਤੌਰ ਤੇ ਸਾਡੇ ਅੰਦਰ ਵੇਦ, ਪੁਰਾਣ, ਕਤੇਬਾਂ, ਵੇਦ ਪੁਰਾਣ ਜਿਹੜੇ ਨੇ, these are the Hindu scriptures, ਕਤੇਬ the Islamic scriptures. ਤੋ ਸਾਰੇ ਸਕ੍ਰਿਪਚਰਸ, ਜਿਹੜਾ ਗਿਆਨ ਹੈ ਧਰਮ ਗ੍ਰੰਥਾਂ ਦਾ, ਇਹ ਕਿਹਨੇ ਲਿਖਿਆ? ਬੰਦਿਆਂ ਨੇ ਹੀ ਲਿਖਿਆ ਆ। ਵੇਦ ਵੀ ਮਨੁੱਖਾਂ ਨੇ ਲਿਖੇ ਆ, ਕੁਰਾਨ ਵੀ ਮਨੁੱਖਾਂ ਨੇ ਲਿਖੀ ਹੈ। ਆਲਦੋ ਅਸੀਂ ਕਹਿ ਦਿੰਦੇ ਕਿ ਇਹ ਜੀ ਕੁਰਾਨ ਜਿਹੜੀ ਅਸਮਾਨ, they believe that Quran has been gifted by Allah. ਇਸੇ ਤਰ੍ਹਾਂ ਹੀ ਜਿਹੜੇ ਵੇਦਾਂ ਬਾਰੇ ਜਿਹੜੇ ਪੁਰਾਣੇ ਬ੍ਰਾਹਮਣ ਸੀ, ਉਹ ਕਹਿੰਦੇ ਸੀ ਕਿ ਇਹ ਸਿੱਧੇ ਬ੍ਰਹਮਾ ਨੇ ਹੀ ਜ਼ਮੀਨ ਤੇ ਲਿਆਂਦੇ ਆ। ਅੱਜ ਕਈ ਵਾਰ ਅਸੀਂ ਵੀ ਕਹਿ ਦਿੰਦੇ ਆ ਕਿ ਧੁਰ ਕੀ ਬਾਣੀ ਆਈ ਜੇ ਤੇ ਅਸਮਾਨ, ਅਸਮਾਨ ਤੋਂ ਨਹੀਂ ਆਈ। It's the sheer experience of Guru Nanak Sahib talking with people. ਜਿਹਦੇ ਲਾਗੇ ਬੈਠ ਕੇ ਗੱਲ ਕਰਦੇ ਨੇ, ਉਹਨੂੰ ਸਮਝਾਉਂਦੇ ਨੇ ਆਪਣੇ ਅੰਦਰ ਦੇ ਉਸ ਗਿਆਨ ਦੇ ਨਾਲ ਕਿ ਦੇਖ ਭਾਈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਤੇ ਗੁਰੂ ਨਾਨਕ ਦੀ ਬਾਣੀ ਹੈ, ਗੁਰੂ ਨਾਨਕ ਨੇ ਲਿਖੀ ਹੈ। ਗੁਰੂ ਅੰਗਦ ਸਾਹਿਬ ਦੇ ਸ਼ਲੋਕ ਗੁਰੂ ਅੰਗਦ ਸਾਹਿਬ ਨੇ ਲਿਖਿਆ। ਧੁਰ ਕੀ ਬਾਣੀ, ਧੁਰ ਮਤਲਬ ਅਸਮਾਨ ਨਹੀਂ ਹੁੰਦਾ, ਧੁਰ is center. If you know Punjabi, ਧੁਰਾ ਕਹਿੰਦੇ ਨੇ something which is center, the center point, ਉਹਨੂੰ ਧੁਰਾ ਕਹਿੰਦੇ ਆ। ਧੁਰ ਜਿਹੜੀ ਧੁਰੋਂ ਅੰਦਰੋਂ ਆਉਂਦੀ ਹੈ, ਅੰਦਰੋਂ ਧੁਰ ਕੀ ਬਾਣੀ ਆਈ। ਜਦੋਂ ਤੁਹਾਡੇ ਧੁਰ ਅੰਦਰ ਉਹ ਬਾਣੀ, ਉਹ ਬਣਤਰ, ਉਹ ਰੱਬੀ ਗਿਆਨ ਆਉਂਦਾ ਹੈ, ਤਿਨ ਸਗਲੀ ਚਿੰਤ ਮਿਟਾਈ। ਅਸਮਾਨ ਤੋਂ ਨਹੀਂ ਆਈ ਹੋਈ, ਕਿਉਂਕਿ ਸਾਡਾ ਰੱਬ ਅਸਮਾਨ 'ਚ ਨਹੀਂ ਬੈਠਾ। ਸਾਡਾ ਰੱਬ ਕਿੱਥੇ ਹੈ? ਘਟ ਘਟ ਮੈਂ ਹਰਿ ਜੂ ਬਸੈ ਸੰਤਨ ਕਹਿਓ ਪੁਕਾਰ। ਸਾਡਾ ਪ੍ਰਮਾਤਮਾ ਤੇ ਉਹ ਜਿਹੜਾ ਹਰ ਜਗ੍ਹਾ ਹੀ ਹੈ, ਇੱਕ ਓੰਕਾਰ। ਫਿਰ ਧੁਰ ਕੋਈ ਅਸਮਾਨ ਤੋਂ ਥੋੜੀ ਆਉਣਾ ਹੈ, ਧੁਰੋਂ ਅੰਦਰੋਂ। ਜਿਨ੍ਹਾਂ ਨੇ ਉਸ ਗਿਆਨ ਨੂੰ ਹਾਸਲ ਕੀਤਾ, ਸਤ ਪੁਰਖ ਜਿਨ ਜਾਣਿਆ, ਉਹਦੇ ਧੁਰੋਂ, ਉਹਦੇ ਅੰਦਰੋਂ ਇਹ ਬਾਣੀ ਆਈ ਹੈ। ਤੋ ਇਸੇ ਤਰ੍ਹਾਂ ਹੀ ਅਸੀਂ ਜਾਣਨਾ ਕਿ ਇਹ ਵੇਦ ਪੁਰਾਣ ਕਿਤਾਬਾਂ ਜਿਨ੍ਹਾਂ ਨੂੰ ਇਹ ਗਿਆਨ ਆਇਆ, ਜਿਨ੍ਹਾਂ ਨੇ ਵੇਦ ਲਿਖ ਦਿੱਤੇ, ਜਾਂ ਜਿਨ੍ਹਾਂ ਨੂੰ ਅਸੀਂ 15 ਭਗਤ ਕਹਿੰਦੇ ਆ, ਇੱਥੇ ਸਾਡੇ ਕੋਲ ਬਿਰਾਜਮਾਨ ਨੇ guru nanak sahib, ਸਾਡੇ ਇਹ ਗਿਆਨ ਕਿੱਥੋਂ ਆਇਆ? ਹੈਗੇ ਤੇ ਮਨੁੱਖ ਸਰੀਰ 'ਚ ਹੀ ਸੀ ਨਾ, ਕੁਦਰਤ ਦੇ ਬਣੇ, ਨੈਚੁਰਲੀ ਜਿਹੜਾ ਸਰੀਰ ਬਣਿਆ ਸੀ ਉਹਦੇ ਵਿੱਚ ਹੀ ਸੀ। ਪਰ ਇਸੇ ਸਰੀਰ ਵਿੱਚ ਕੁਦਰਤੀ ਤੌਰ ਤੇ ਇੰਨਾ ਗਿਆਨ ਵੀ ਹੈਗਾ ਜੇ ਅਸੀਂ ਵਿਚਾਰ ਕਰਕੇ ਦੇਖੀਏ। ਕੁਦਰਤ ਸਰਬ ਵਿਚਾਰ, ਇਹ ਸਾਰੀ ਵਿਚਾਰ, ਸਾਰੀ ਕੰਟੈਂਪਲੇਸ਼ਨ, ਸਾਰੀ ਸੋਚ, ਇਹ ਵੱਡੇ ਵੱਡੇ ਗ੍ਰੰਥ ਜਿਹੜੇ ਨੇ, ਦੇਖੋ ਨੈਚੁਰਲੀ ਇਹ ਸਾਡੇ ਅੰਦਰ ਹੀ ਡਿਵੈਲਪ ਹੁੰਦੇ, ਤਾਂ ਹੀ ਆ ਕੇ ਬਾਅਦ ਚ ਕਾਗਜ਼ ਤੇ ਆਉਂਦੇ ਨੇ। You think and then you write it. ਤੁਹਾਡੇ ਅੰਦਰ ਕੋਈ ਖਿਆਲ ਬਣਦਾ, ਫਿਰ ਉਹ ਕਾਗਜ਼ ਦੇ ਉੱਤੇ ਉਤਰਦਾ ਹੈ, ਉਹ ਚੰਗਾ ਹੋਵੇ ਜਾਂ ਮਾੜਾ ਹੋਵੇ।
ਉਹ ਅੰਮ੍ਰਿਤਮਈ guru nanak sahib ਦੀ ਬਾਣੀ ਹੋਵੇ ਤੇ ਭਾਵੇਂ ਉਹ ਕਿਸੇ ਫਜ਼ੂਲ ਜਿਹੇ ਬੰਦੇ ਦੀ ਕੋਈ ਝੂਠੀ ਜਿਹੀ ਗੱਲ ਹੋਵੇ, ਉਹ ਇੱਥੇ ਬਣਦੀ ਹੈ। ਤੋ ਸਤਿਗੁਰੂ ਤੇ ਸਾਨੂੰ ਦੱਸਦੇ, ਵੇਦ ਪੁਰਾਣ ਕਤੇਬਾਂ, all the scriptures, all the wisdom, ਸਰਬ ਵਿਚਾਰ, all those discourses and contemplation. Whole wisdom of scriptures and its contemplation is also natural to the human mind. ਇਹ ਨੈਚੁਰਲੀ ਸਾਡੇ ਅੰਦਰੋਂ ਹੀ ਬਣਿਆ ਹੈ। ਇੰਨੀ ਸ਼ਕਤੀ ਸਾਡੇ ਅੰਦਰ ਹੈਗੀ ਹੈ। ਜਪ ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਇੰਨੀ ਸ਼ਕਤੀ ਸਾਡੇ ਕੋਲ ਹੈਗੀ। ਅਗਲੀ ਪੰਕਤੀ ਦੇਖਿਓ, ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਤੋ ਖਾਣਾ ਪੀਣਾ, ਈਟ ਐਂਡ ਡਰਿੰਕ, ਪਹਿਨਣ ਹੁੰਦਾ ਡਰੈਸ ਕਰਨਾ। ਤੋ ਅਸੀਂ ਖਾਂਦੇ ਆ, ਪਹਿਨਦੇ ਆ, ਆਪਣੇ ਆਪ ਨੂੰ ਡਰੈਸ ਕਰਦੇ ਆ, ਕੁਦਰਤੀ ਹੈ। ਸਿਰਫ ਬੰਦਾ ਹੀ ਨਹੀਂ ਕਰਦਾ, ਬਰਡਸ ਵੀ ਕਰਦੇ ਆ, ਐਨੀਮਲਸ ਵੀ ਕਰਦੇ ਆ, ਖਾਂਦੇ ਪੀਂਦੇ ਸਭ ਕੁਝ ਨੇ, ਉਹ ਵੀ ਆਪਣੇ ਆਪ ਨੂੰ ਆਪਣੇ ਢੰਗ ਨਾਲ ਡਰੈਸ ਅਪ ਕਰਦੇ ਆ, ਆਪਣੇ ਢੰਗ ਨਾਲ ਇੱਕ ਦੂਜੇ ਸਾਹਮਣੇ ਉਹ ਪੇਸ਼ ਵੀ ਹੁੰਦੇ ਆ। They have their own ways to do that. ਸਰਬ ਪਿਆਰ, all devotion and all love. All kind of love and devotion is as natural. ਸਾਡੇ ਲਈ ਓਨਾ ਹੀ ਨੈਚੁਰਲ ਹੈ ਹਰ ਤਰ੍ਹਾਂ ਦਾ ਪਿਆਰ ਵੀ। ਇਹ ਨਹੀਂ ਕਿ ਫਲਾਣੇ 'ਚ ਤਾਂ ਬੰਦੇ 'ਚ ਪਿਆਰ ਹੀ ਨਹੀਂ ਜੀ, ਉਹ 'ਚ ਤਾਂ ਸਿਰਫ ਨਫ਼ਰਤ ਹੀ ਭਰੀ ਹੈਗਾ ਉਹਦੇ 'ਚ, ਪਰ ਉਹਨੇ ਫੀਡ ਨਫ਼ਰਤ ਨੂੰ ਕੀਤਾ ਹੈ। ਰਿਮੈਂਬਰ ਦਿਸ, ਜਿੱਦਾਂ ਮੈਂ ਸ਼ੁਰੂ 'ਚੋਂ ਹੀ ਕਿਹਾ, ਅਸੀਂ ਦੇਖ ਰਹੇ ਹਾਂ, ਸੁਣ ਰਹੇ ਹਾਂ ਅਤੇ ਜੋ ਸਾਡੇ ਅੰਦਰ ਜਾ ਰਿਹਾ ਅਸੀਂ ਉਸ ਨੂੰ ਕਲਟੀਵੇਟ ਕਰਦੇ ਹਾਂ। ਫਿਰ ਅੰਦਰ ਸਾਰਿਆਂ ਦੇ ਅੰਦਰ ਚੰਗਿਆਈ ਵੀ ਜਾਂਦੀ, ਬੁਰਿਆਈ ਵੀ। ਹੁਣ guru nanak sahib ਨੇ ਸੱਜਣ ਠੱਗ ਨੂੰ ਵੀ ਤੇ ਦੇਖਿਆ ਹੈ ਨਾ, ਪਰ ਠੱਗ ਤੇ ਨਹੀਂ ਨਾ ਬਣ ਗਏ। ਪਰ ਸੱਜਣ ਠੱਗ, in his own lifetime he must have met someone who was a ਠੱਗ। ਉਹਦੇ ਲਾਗੇ ਬਹਿ ਕੇ ਉਹ ਠੱਗ ਬਣ ਗਿਆ। ਗੁਰਬਾਣੀ 'ਚ ਦੋ ਤਰ੍ਹਾਂ ਦੇ ਸ਼ਬਦ ਆਉਂਦੇ ਆ। ਇੱਕ ਸ਼ਬਦ ਉਹ ਹੈ ਜਿਹਦੇ 'ਚ ਭਗਤ ਜੀ ਕਹਿੰਦੇ ਨੇ ਕਿ ਭੁੱਲ ਕੇ ਵੀ ਬੇਰੀ ਦੇ ਨੇੜੇ ਕੇਲਾ ਜਿੱਦਾਂ ਹੁੰਦਾ, ਐਦਾਂ ਦੀ ਸੰਗਤ ਨਾ ਕਰ ਲਿਓ। ਕੇਲੇ ਨਿਕਟ ਜਿਉ ਬੇਰ, ਸਾਕਤ ਸੰਗ ਨਾ ਕੀਜੀਐ। ਕਿਸੇ ਬੁਰੇ ਦੀ ਸੰਗਤ ਨਾ ਕਰੋ। ਜਿੱਦਾਂ ਬੇਰੀ ਦੇ ਲਾਗੇ ਜੇ ਕੇਲਾ ਉੱਗ ਜਾਏ, ਬਨਾਨਾ ਪਲਾਂਟ, ਉਹਦੇ ਲੀਵਸ ਬੜੇ ਸੌਫਟ ਹੁੰਦੇ ਆ ਤੇ ਬੇਰੀ ਨੂੰ ਕੰਡੇ ਲੱਗੇ ਹੁੰਦੇ ਆ, ਥੌਰਨਸ ਹੁੰਦੇ ਆ, ਉਹ ਝੂਲੇ ਉਹ ਚੀਰੀਏ, ਸਾਕਤ ਸੰਗ ਨਾ ਹੇਰ। ਜਦੋਂ ਹਵਾ ਚੱਲਣੀ ਹੈ, ਉਹਨੇ ਹਵਾ ਨਾਲ ਇਦਾਂ ਝੂਲਣਾ ਹੈ ਬਨਾਨਾ ਨੇ, ਕੇਲੇ ਨੇ, ਤੇ ਉਹਦੇ ਪੱਤੇ ਜਿਹੜੇ ਫਟ ਜਾਣੇ ਆ ਸਾਰੇ। ਇੱਕ ਪਾਸੇ ਬਾਣੀ 'ਚ ਇਹ ਆ ਰਿਹਾ ਹੈ ਕਿ ਕੁਸੰਗਤ ਨਾ ਕਰੋ, ਭੈੜਿਆਂ ਦੀ ਸੰਗਤ ਨਾ ਕਰੋ। ਉੱਥੇ ਬੈਠ ਕੇ ਉਹੋ ਜਿਹੇ ਬਣ ਜਾਂਦੇ ਆ ਲੋਕ। ਜ਼ਹਿਰੀਲੇ ਲੋਕਾਂ ਨਾਲ ਬੈਠੋਗੇ, ਉਹੋ ਜਿਹੇ ਅੰਦਰ ਆਉਣਗੇ। ਦੂਜੇ ਪਾਸੇ ਬਾਣੀ 'ਚ ਇਹ ਵੀ ਆਉਂਦਾ ਆ ਕਿ ਸੰਤ ਨਾ ਛੋਡੈ ਸੰਤਈ, ਕੋਟਕ ਮਿਲੇ ਅਸੰਤ। ਜਿਹੜਾ ਚੰਗਾ ਬੰਦਾ ਆ, ਉਹ ਆਪਣੀ ਚੰਗਿਆਈ ਨਹੀਂ ਛੱਡਦਾ, ਭਾਵੇਂ ਕਿੰਨੇ ਹੀ ਮਾੜੇ ਲੋਕ ਕਿਉਂ ਨਾ ਮਿਲ ਜਾਣ।
ਕਿੰਨੇ ਮਾੜੇ ਲੋਕ ਹੀ ਕਿਉਂ ਨਾ ਮਿਲ ਜਾਣ। That means ਇਹ ਸਾਡੇ ਅੰਦਰ ਹੈ ਕਿ ਅਸੀਂ ਕਿਸ ਚੀਜ਼ ਨੂੰ ਤਾਕਤਵਰ ਬਣਾਇਆ, ਕਿਹਨੂੰ ਸਟਰੋਂਗ ਕੀਤਾ ਹੈ। ਕਿ ਸਾਡੀ will power ਸੱਚੀ ਇੰਨੀ ਸਟਰੋਂਗ ਹੋ ਗਈ ਕਿ ਮੈਂ ਕਾਜਲ ਕੀ ਕੋਠਰੀ, ਹਨਾ, ਉਹਦੇ ਚੋਂ ਸੁਰਮੇ ਦੀ ਕੋਠੜੀ ਚੋਂ ਵੀ ਲੰਘ ਜਾਵਾਂ ਤੇ ਦਾਗ ਨਾ ਲੱਗੇ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ, ਗੱਲੀਂ ਜੋਗ ਨਾ ਹੋਈ। guru nanak sahib ਕਹਿੰਦੇ ਸਭ ਤੋਂ ਵੱਡਾ ਜੋਗੀ ਉਹ ਹੁੰਦਾ ਹੈ, while living in that cave of ਸੁਰਮਾ, ਉਹ ਸੁਰਮੇ ਦੀ ਭਾਵੇਂ ਗੁਫਾ ਚੋਂ ਲੰਘ ਜਾਏ ਪਰ ਦਾਗ ਨਾ ਲੱਗੇ। ਤੋ ਕਿੰਨੀ ਸਟਰੈਂਥ ਸਾਡੇ ਅੰਦਰ ਆਈ ਹੈ, ਕਿਉਂਕਿ ਜੋ ਜੋ ਅਸੀਂ ਸੁਣਦੇ ਦੇਖਦੇ ਹਾਂ ਉਹਦੇ ਨਾਲ ਸਾਡਾ ਪਿਆਰ ਜਾਂ ਡਿਵੋਸ਼ਨ ਬਣ ਜਾਣਾ ਓਨਾ ਹੀ ਨੈਚੁਰਲ ਹੈ ਜਿੱਦਾਂ ਅਸੀਂ ਖਾਣਾ ਪੀਣਾ ਕਰਦੇ ਹਾਂ, ਕੱਪੜੇ ਪਾਉਣ ਨੈਚੁਰਲੀ ਪਾ ਲੈਂਦੇ ਹਾਂ ਫਟਾਫਟ ਹੀ, ਉਹਦੇ ਲਈ ਕਿਸੇ ਨੂੰ ਪੁੱਛਣ ਜਾਣ ਦੀ ਲੋੜ ਥੋੜ੍ਹੀ ਹੁੰਦੀ ਹੈ। ਸਭ ਕੁਝ ਖਾਣਾ ਪੀਣਾ ਵੀ ਸਾਡਾ ਨੈਚੁਰਲ ਹੀ ਹੈ ਬਚਪਨ ਤੋਂ ਹੀ। ਤੋ all kind of love and devotion ਇਹ ਸਾਡੇ ਲਈ ਓਨਾ ਹੀ ਨੈਚੁਰਲ ਹੈ as eating, drinking and dressing. ਅਗਲੀ ਪੰਕਤੀ ਨਾਲ ਬੋਲੋ ਜੀ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਸੋ ਜਾਤੀ ਜਿਨਸੀ ਰੰਗੀ, ਅਲੱਗ-ਅਲੱਗ ਜਿਨਸਾਂ ਦੀ, ਅਲੱਗ-ਅਲੱਗ ਜਾਤੀਆਂ ਦੀ, ਅਲੱਗ-ਅਲੱਗ ਰੰਗਾਂ ਦੀ, the creation, all sorts of creation, ਜਿੰਨੀ ਵੀ ਕ੍ਰੀਏਸ਼ਨ ਹੈ ਹਰ ਤਰ੍ਹਾਂ ਦੀ। ਜੀ ਜਹਾਨ, ਜੀ ਹੁੰਦਾ ਆ ਜੀਵਨ, ਲਾਈਫ, ਜਹਾਨ ਹੁੰਦਾ ਵਰਲਡ, ਜੀ ਹੁੰਦਾ ਮੇਰਾ ਜੀ ਇਦਾਂ ਕਰਦਾ, ਮੇਰਾ ਅੰਦਰਲਾ। ਤੇ ਮੇਰੇ ਅੰਦਰਲਾ ਜਿਹੜਾ ਜਹਾਨ ਹੈ, ਇਹਦੇ ਅੰਦਰ ਜਿੰਨੀ ਵੀ ਆਲ ਸੌਰਟ ਆਫ ਕ੍ਰੀਏਸ਼ਨ, ਸਾਡੇ ਅੰਦਰ ਕਿਹੜੀ ਕ੍ਰੀਏਸ਼ਨ ਹੁੰਦੀ ਹੈ? All our emotions, all our thoughts, ਇਹ ਸਾਰੀ ਕ੍ਰੀਏਸ਼ਨ, ਮੈਂ ਕੀ ਸੋਚਦਾ ਹਾਂ, ਕਿਹੜੇ ਖਿਆਲ ਅੰਦਰ ਚੱਲ ਰਹੇ ਨੇ, ਮੇਰਾ ਇੱਕ ਅੰਦਰਲਾ ਜਹਾਨ ਬਣ ਰਿਹਾ, ਕੁਦਰਤੀ ਸਾਰਿਆਂ ਅੰਦਰ ਹੀ ਹੈ। Nobody is devoid of that, ਸਾਰਿਆਂ ਅੰਦਰ ਹੀ ਹੈ। ਇਹ ਸੋਚਾਂ ਦਾ ਜਹਾਨ ਸਾਰਿਆਂ ਅੰਦਰ ਬਣਦਾ। Every one of us has a different kind of world happening within us. ਸਾਡੇ ਅੰਦਰ ਹੈ, ਅੰਦਰ ਲਗਾਤਾਰ ਕ੍ਰੀਏਸ਼ਨ ਹੋ ਰਹੀ ਹੈ। ਕਦੀ ਕਿੱਥੇ ਬੈਠੇ ਹੋਏ ਆ ਪਰ ਕੀ ਸੋਚ ਚੱਲ ਰਹੀ ਹੈ ਕੋਈ ਨਹੀਂ ਜਾਣਦਾ। ਇਹ ਕਹਿਣਾ ਬੜਾ ਸੌਖਾ ਹੋ ਜਾਂਦਾ ਜੀ ਕਿ ਉਹ ਜੀ ਅਸੀਂ ਸਾਖੀ ਸੁਣੀ, ਫਲਾਣਾ ਜੀ guru nanak sahib ਨੂੰ ਮਿਲਿਆ ਤੇ guru nanak sahib ਨੂੰ ਨਮਾਜ਼ ਪੜ੍ਹਨ ਲਈ ਲੈ ਗਿਆ ਤੇ ਧਿਆਨ ਉਹਦਾ ਕਿਸੇ ਹੋਰ ਪਾਸੇ ਸੀ। ਸਾਰਿਆਂ ਨਾਲ ਹੀ ਧਿਆਨ ਹਰ ਪਾਸੇ ਹੀ ਤੁਰਿਆ ਫਿਰਦਾ ਸਾਡਾ ਮਨ ਹੈ ਹੀ ਇੰਨਾ ਕੁ ਚੰਚਲ। ਪਗਾਂ ਬਿਨ ਹੁਰੀਆਂ ਮਾਰਤਾ, ਬਦਨੇ ਬਿਨ ਖਿਰ ਖਿਰ ਹਾਸਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਪੈਰਾਂ ਤੋਂ ਬਿਨਾਂ ਹੀ ਉੱਡਿਆ ਫਿਰਦਾ ਆ, ਪੈਰਾਂ ਤੋਂ ਬਿਨਾਂ ਹੀ ਭੱਜਿਆ ਫਿਰਦਾ ਹੈ, ਖੰਭਾਂ ਤੋਂ ਬਿਨਾਂ ਹੀ ਉਡਾਰੀਆਂ ਮਾਰਦਾ ਆ, ਐਸਾ ਮਨ ਹੈ। ਤੋ ਅੰਦਰ ਨਿਤ ਖਿਆਲ, ਨਿਤ ਸੋਚ ਚੱਲਦੀ, ਇੱਕ ਅਲੱਗ ਦੁਨੀਆ ਸਾਡੀ ਬਣੀ ਹੀ ਰਹਿੰਦੀ ਹੈ। ਇਹ ਵੀ ਕੁਦਰਤੀ ਹੈ, ਕੋਈ ਰੋਕ ਨਹੀਂ ਸਕਦਾ। ਤੋ ਸਤਿਗੁਰੂ ਸਾਨੂੰ ਇਸ ਸ਼ਲੋਕ 'ਚ ਸਮਝਾ ਰਹੇ ਹੈ ਕਿ what is happening naturally to us. The thing is, ਗੁਰੂ ਕੋਲ ਕਿਉਂ ਆਈਦਾ ਆ, ਇਹ ਸਮਝ ਲੈਣ ਲਈ ਕਿ ਜੋ ਕੁਝ ਮੇਰੇ ਅੰਦਰ ਨੈਚੁਰਲੀ ਹੋ ਰਿਹਾ ਆ, ਮੈਂ ਕਿਹੜੀ ਚੀਜ਼ ਦੇ ਉੱਤੇ ਫੋਕਸ ਕਰਕੇ ਕਿਸ ਚੀਜ਼ ਨੂੰ ਐਨਕਰੇਜ ਕਰਾਂ, ਕਿਸ ਚੀਜ਼ ਨੂੰ ਸਟਰੋਂਗ ਕਰਾਂ, ਕਿਹੜੀ ਚੀਜ਼ ਪਿੱਛੋਂ ਆਪਣਾ ਜ਼ੋਰ ਹਟਾ ਲਵਾਂ।
ਉਹ ਨੈਗੇਟਿਵਿਟੀ ਵੱਲੋਂ ਹਟਾ ਲਵਾਂ, ਪਤਾਲ 'ਚ ਨਾ ਜਾਵਾਂ, ਮੈਂ ਆਕਾਸ਼ ਵੱਲ ਜਾਵਾਂ। ਤੋ ਸਿਰਫ ਉਹਦੀਆਂ ਗੱਲਾਂ ਸੁਣ ਕੇ ਛਾਲਾਂ ਨਾ ਮਾਰਾਂ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਕੀੜਾ ਬਣ ਕੇ ਨਾ ਰਹਾਂ। ਤੋ ਸਤਿਗੁਰੂ ਇੱਥੇ ਫਰਮਾਨ ਕਰਦੇ ਨੇ, creation of all sorts of our thoughts, our emotions is natural to our inbuilt, ਜਿਹੜਾ ਸਾਡੇ ਅੰਦਰ ਇਨਬਿਲਟ ਸਾਡਾ ਸੰਸਾਰ ਹੈ, ਇਨਰ ਵਰਲਡ, ਉਹਦੇ ਲਈ ਇਹ ਨੈਚੁਰਲੀ ਸਾਡੇ ਅੰਦਰ ਅਲੱਗ-ਅਲੱਗ ਤਰ੍ਹਾਂ ਦੇ ਥਾਟਸ ਆਉਂਦੇ ਨੇ, ਹਰ ਤਰ੍ਹਾਂ ਦੇ ਵਿਚਾਰ ਆਉਂਦੇ ਨੇ। ਹਮੇਸ਼ਾ ਚੰਗੇ ਵਿਚਾਰ ਸਾਰਿਆਂ ਨੂੰ ਆਉਂਦੇ, ਐਸਾ ਨਹੀਂ ਹੁੰਦਾ। ਸਾਰਿਆਂ ਦੇ ਮਨ 'ਚ ਹਰ ਤਰ੍ਹਾਂ ਦੇ ਵਿਚਾਰ ਚੱਲਦੇ, ਕਿਉਂਕਿ ਅਸੀਂ ਦੇਖ ਰਹੇ ਹਾਂ, ਕੁਦਰਤਿ ਦਿਸੈ ਕੁਦਰਤਿ ਸੁਣੀਐ। ਹੁਣ ਅਸੀਂ ਸੁਣਦੇ ਦੇਖਦੇ ਸਭ ਕੁਝ ਹਾਂ, ਹਰ ਕੋਈ ਦੇਖਦਾ ਹੈ, ਪਰ ਉਹਦਾ ਅਸਰ ਕਿੰਨਾ ਕੁ ਅਸੀਂ ਕਬੂਲ ਕਰਦੇ ਹਾਂ, that depends on us. So it's naturally happening with us ਕਿ ਸਾਡੇ ਅੰਦਰ ਥਾਟਸ, ਇਮੋਸ਼ਨਸ ਕ੍ਰੀਏਟ ਹੁੰਦੇ ਆ, ਅੰਦਰਲਾ ਸੰਸਾਰ ਬਣਦਾ ਤੇ ਢਹਿੰਦਾ ਰਹਿੰਦਾ। ਅਗਲੀ ਪੰਕਤੀ ਨਾਲ ਬੋਲਿਓ ਜੀ, ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ। ਤੋ ਕਿਸੇ ਨੂੰ ਮੈਂ ਮਾੜਾ ਕਹਾਂ ਕਿ ਇਹ ਜੀ ਬੜਾ ਮਾੜਾ ਆ, ਇਹਦੇ 'ਚ ਈਗੋ ਬੜੀ ਹੈ, ਇਹਦੇ 'ਚ ਲਾਲਚ ਬੜਾ, ਇਹਦੇ 'ਚ ਹੇਟਰੇਡ ਬੜਾ, ਕਿਸੇ ਹੋਰ ਬਾਰੇ ਦੇਖਣ ਦੀ ਲੋੜ ਹੀ ਨਹੀਂ ਹੈ। guru nanak sahib ਸਾਨੂੰ ਕਹਿੰਦੇ ਕੁਦਰਤੀ ਹੈ, ਨੈਚੁਰਲ ਹੈ। ਈਗੋ ਆ ਜਾਣੀ, ਪ੍ਰਾਈਡ ਆ ਜਾਣੀ ਨੈਚੁਰਲ ਹੈ। ਜੇ ਕਿਸੇ 'ਚ ਆ ਗਈ, ਉਹਦੇ ਵੱਲ ਨਾ ਦੇਖੋ, ਆਪਣੇ ਵੱਲ ਦੇਖੋ, ਆਪਣੇ ਵੱਲ ਦੇਖੋ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸਿਰ ਨੀਵਾਂ ਕਰਨਾ ਪੈਂਦਾ ਹੈ ਆਪਣੇ ਵੱਲ ਦੇਖਣ ਲਈ। ਗਿਰੀਵਾਨ ਹੁੰਦਾ ਨਾ ਗਲਮਾ ਜਿਹੜਾ, ਜਿਹਦੇ ਅੰਦਰ ਦੇਖਣਾ ਤੇ ਸਿਰ ਨੀਵਾਂ ਕਰਨਾ ਪੈਂਦਾ। ਅਸੀਂ ਸਿਰ ਉੱਚਾ ਕਰੀ ਬੈਠੇ ਹਾਂ। That's why we are more observant about others ਕਿ ਉਹ ਇਦਾਂ ਕਰ ਰਿਹਾ, ਉਹ ਇਦਾਂ ਕਰ ਰਿਹਾ, ਉਹਦੇ 'ਚ ਇਹ ਮਾੜਾ, ਉਹਦੇ 'ਚ ਇਹ ਚੰਗਾ, ਉਹਦੇ 'ਚ ਇਹ ਗੁਣ ਨੇ, ਇਹ ਔਗਣ ਨੇ। ਤਾਂ guru nanak sahib ਕਹਿੰਦੇ ਕੁਦਰਤੀ ਹੈ, ਤੁਸੀਂ ਆਪਣੇ ਅੰਦਰ ਦੇਖੋ, ਥੋੜੇ ਨੀਵੇਂ ਹੋਵੋ। ਤਾਂ ਕੁਦਰਤੀ ਨੇਕੀਆਂ ਹੋ ਗਈਆਂ ਚੰਗਿਆਈਆਂ, ਗੁੱਡਨੈਸ, ਬਦੀਆਂ ਹੁੰਦੀਆਂ ਮੀਨ, ਮਾੜੇ ਕੰਮ ਕਰਨੇ। ਮਾਨ ਅਭਿਮਾਨ, false pride. It's natural that we have good and bad within us. Naturally ਸਾਡੇ ਅੰਦਰ ਚੰਗਿਆਈ ਵੀ ਹੈ, ਬੁਰਾਈ ਵੀ ਹੈ। ਤੁਹਾਨੂੰ ਦੇਖਣਾ ਹੈ, ਆਪਣੇ ਅੰਦਰ ਬੈਠ ਕੇ ਆਪਣੇ ਆਪ ਨੂੰ ਦੇਖਣਾ ਹੈ। ਇਹੀ ਜਪਜੀ ਸਾਹਿਬ ਦਾ ਪੂਰਾ ਸਾਰ ਤੁਸੀਂ ਅਖੀਰਲੇ ਸ਼ਲੋਕ ਵਿੱਚ ਦੇਖਿਆ ਸੀ ਕਿ ਆਪਣੇ ਆਪ ਨੂੰ ਐਨਾਲਾਈਜ਼ ਕਰਨਾ, ਉਸ ਧਰਤੀ ਨੂੰ ਦੇਖਣਾ ਹੈ ਕਿੱਥੇ ਚੰਗਾ ਕੀ ਹੈ ਤੇ ਮਾੜਾ ਕੀ ਹੈ, ਇੱਥੇ ਬੂਟਾ ਉੱਗੇਗਾ ਕਿਵੇਂ। ਉਸ ਧਰਤੀ ਤੇ ਬੈਠ ਕੇ naturally pride comes to us, ego, ਮਾਨ, ਅਭਿਮਾਨ, ਇਹ ਵੀ ਨੈਚੁਰਲੀ ਆ ਜਾਂਦਾ ਹੈ। ਕਿਸੇ ਨੇ ਮਾੜੀ ਜਿਹੀ ਤਾਰੀਫ ਕੀਤੀ ਤੇ ਮੇਰੇ ਅੰਦਰ ਆ ਜਾਣਾ ਹੈ। ਜੇ ਇੱਕ ਨੇ ਤਾਰੀਫ ਕੀਤੀ, ਦੂਜੇ ਨੇ ਆ ਕੇ ਕਹਿ ਦਿੱਤਾ ਨਾ ਕਿ ਨਹੀਂ ਨਹੀਂ, ਤੈਨੂੰ ਨਹੀਂ ਆਂਦਾ, ਅਸੀਂ ਹਰਟ ਮਹਿਸੂਸ ਕਰਦੇ ਹਾਂ। ਇਹ ਨੈਚੁਰਲ ਹੈ, ਇਹ ਹੁੰਦਾ ਆ। ਜਿੱਥੇ ਅਸੀਂ ਪਿਆਰ ਪਾਉਂਦੇ, ਅਟੈਚ ਹੁੰਨੇ, ਉੱਥੇ ਸਾਨੂੰ ਐਕਸਪੈਕਟੇਸ਼ਨਸ ਹੋ ਜਾਂਦੀਆਂ and then we feel disappointed when something else happens. ਤੋ ਇਹ ਨੈਚੁਰਲੀ ਹੈ। ਇਹਦੇ ਲਈ ਆਪਣੇ ਆਪ ਨੂੰ ਟੌਰਚਰ ਨਾ ਕਰੀਏ। ਕਈ ਵਾਰੀ ਅਸੀਂ ਟੌਰਚਰ ਆਪਣੇ ਆਪ ਨੂੰ ਦੁਖੀ ਕਰਨ ਲੱਗ ਜਾਂਦੇ, ਆਪਣੇ ਆਪ ਨੂੰ ਪਨਿਸ਼ ਕਰਨ ਲੱਗ ਜਾਂਦੇ। ਲੈ ਮੈਂ ਐਵੇਂ ਉਹ ਤੇ ਇੰਨਾ ਭਰੋਸਾ ਕੀਤਾ, ਉਹਨੇ ਤੇ ਮੈਨੂੰ ਆਹ ਕਰ ਦਿੱਤਾ, ਮੈਂ ਹੀ ਮੂਰਖ ਸੀ। Don't do that. Don't live in regrets. It's natural to you that you are going to commit mistakes. ਇਹ ਨੈਚੁਰਲ ਹੈ।
ਇਸੇ ਕਰਕੇ ਬਾਬਾ ਫਰੀਦ ਜੀ ਨੇ ਕਿਹਾ, ਸਭ ਤੋਂ ਵੱਡੀ ਕੁਆਲਿਟੀ ਜਿਹੜੀ ਲਾਈਫ 'ਚ ਨਾ, ਉਹ ਹੈਗੀ ਫੋਰਗਿਵਨੈਸ, ਮਾਫ ਕਰ ਦੇਣਾ, ਖਵਣ ਗੁਣ। ਫੋਰਗਿਵਨੈਸ ਸਿਰਫ ਦੂਜਿਆਂ ਲਈ ਨਹੀਂ ਹੁੰਦੀ ਕਿ ਉਹਨੂੰ ਮਾਫ ਕਰਤਾ। ਫੋਰਗਿਵਨੈਸ ਉਹ ਹੁੰਦੀ ਹੈ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਤੇ ਅਪਲਾਈ ਕਰਦੇ ਹੋ। If you want to forgive someone else, you need to forgive your own self first. ਪਹਿਲਾਂ ਆਪਣੇ ਆਪ ਨੂੰ ਮਾਫ ਕਰੋ, ਕਿਉਂਕਿ ਤੁਸੀਂ ਆਪਣੇ ਅੰਦਰ ਫੜ ਕੇ ਬੈਠੇ ਹੋਏ ਹੋ ਕਿ ਉਹਨੇ ਮੇਰੇ ਨਾਲ ਆ ਕੀਤਾ। ਉਹਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਸੇ ਨੂੰ ਵੀ, ਕਿਸੇ ਸੈਕੰਡ, ਥਰਡ, ਫੋਰਥ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। If you are ਇੱਕ ਗਰਜ ਲੈ ਕੇ ਤੁਰੇ ਹੋਏ ਹੋ ਕਿ someone has done something wrong to you, ਫਿਰ you are punishing your own self. ਆਪਣੇ ਆਪ ਤੇ ਦਇਆ ਕਰਨੀ ਸਿੱਖੀਏ, ਕੰਪੈਸ਼ਨ, ਆਪਣੇ ਆਪ ਨੂੰ ਮਾਫ ਕਰਨਾ ਸਿੱਖੀਏ। ਇੰਨਾ ਜ਼ਿਆਦਾ ਹਾਰਡ ਨਾ ਹੋਵੋ ਆਪਣੇ ਆਪ ਤੇ। ਨੈਚੁਰਲ ਹੈ, ਅਸੀਂ ਸਾਰੇ ਗਲਤੀਆਂ ਕਰਦੇ ਹਾਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਤੋ ਦੂਜਿਆਂ ਦੇ ਔਗਣ ਦੇਖ ਕੇ ਉਹਨਾਂ ਬਾਰੇ ਸੋਚੀ ਜਾਣਾ ਜਾਂ ਆਪਣੇ ਕੋਲੋਂ ਗਲਤੀ ਹੋ ਗਈ ਤੇ ਫਿਰ ਆਪਣੇ ਆਪ ਤੇ ਹਾਰਡ ਹੋ ਜਾਣਾ, ਇਹ ਦੋਨੋਂ ਚੀਜ਼ਾਂ ਹੀ ਗਲਤ ਨੇ। ਆਪਣੀ ਉਸ ਧਰਤੀ ਤੇ ਬੈਠ ਕੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਆਪਣੇ ਧਰਮ ਦੇ ਹਦੂਰ ਦੇ ਸਾਹਮਣੇ ਬੈਠ ਕੇ, ਰੱਬੀ ਹੁਕਮ ਦੇ ਲਾਗੇ ਬੈਠ ਕੇ ਆਪਣੇ ਅੰਦਰ ਦੀਆਂ ਚੰਗਿਆਈਆਂ ਬੁਰਾਈਆਂ ਦੇਖੋ ਕਿ ਇੱਥੇ ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ, ਇਹ ਕੁਦਰਤੀ ਹੈ, ਇਹ ਅੰਦਰ ਉੱਗ ਜਾਂਦਾ ਹੈ। Like if you have left a piece of land for a small time, ਤੁਸੀਂ ਕਿਸੇ ਜ਼ਮੀਨ ਦੇ ਟੁਕੜੇ ਨੂੰ ਥੋੜੀ ਦੇਰ ਛੱਡ ਦਿਓ uncultivated, there will be plants that start growing over there. ਉਹ ਆਪਣੇ ਆਪ ਹੀ ਉੱਗ ਜਾਂਦੇ ਆ ਉੱਥੇ, ਉੱਗ ਜਾਂਦਾ, ਖੱਬਲ ਉੱਗ ਜਾਂਦਾ ਨਾ। ਭਾਵੇਂ ਜਿੰਨਾ ਮਰਜ਼ੀ ਵਾਹਿਆ ਹੋਵੇ ਖੇਤ, ਜਿੰਨਾ ਮਰਜ਼ੀ ਝੋਨਾ ਲਾਇਆ ਹੋਵੇ, ਜਿੰਨੀ ਮਰਜ਼ੀ ਦਵਾਈ ਪਾਈ ਹੋਵੇ, ਉਹ ਚ ਬੂਟੀਆਂ ਉੱਗ ਜਾਂਦੀਆਂ। There will be unwanted weeds and plants growing in that land. ਆਪਣੇ ਆਪ ਉੱਗਦੇ ਆ। That's natural. ਇਸੇ ਤਰ੍ਹਾਂ ਹੀ when you are not cultivating your ਇਹ ਜਿਹੜੀ ਮਾਈਂਡ ਦੀ ਧਰਤੀ ਹੈ, ਸੁਰਤ ਦੀ ਧਰਤੀ, ਕੌਨਸ਼ੀਅਸਨੈਸ ਦੀ, ਜੇ ਇਹਨੂੰ ਪ੍ਰੋਪਰਲੀ ਕਲਟੀਵੇਟ ਨਹੀਂ ਕਰਦੇ, ਇਹਦੇ ਅੰਦਰ ਵੀ ਨੇਕੀਆਂ ਬਦੀਆਂ ਆਪਣੇ ਆਪ ਉਗਦੀਆਂ ਰਹਿੰਦੀਆਂ ਨੇ। ਇਸ ਕਰਕੇ ਇਹਨਾਂ ਵੱਲ ਇੰਨੇ ਜ਼ਿਆਦਾ ਪਰੇਸ਼ਾਨ ਨਾ ਹੋਵੋ। ਇੱਥੇ ਬੈਠੋ, ਇਹਦੇ ਵੱਲ ਦੇਖੋ, ਕਿਉਂਕਿ ਇਹ ਕੁਦਰਤੀ ਹੈ, ਇਹ ਨੈਚੁਰਲ ਪ੍ਰੋਸੈਸ ਹੈ। ਅਗਲੀ ਪੰਕਤੀ ਬੋਲਿਓ ਜੀ, ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਤੋ ਪੌਣ, ਪਾਣੀ, ਹਵਾ ਤੇ ਪਾਣੀ ਨੂੰ ਕਹਿੰਦੇ ਨੇ ਵਾਟਰ ਐਂਡ ਏਅਰ, ਬੈਸੰਤਰ ਕਹਿੰਦੇ ਨੇ ਫਾਇਰ ਨੂੰ, ਲੈਂਡ ਹੁੰਦੀ ਹੈ ਧਰਤੀ। ਤੋ ਜਿਵੇਂ ਬਾਹਰਲੀ ਧਰਤੀ, ਹਵਾ, ਇਹ ਨੈਚੁਰਲ ਹੈ, ਐਵਰੀਥਿੰਗ ਇਨ ਅਸ, ਨੇਕੀਆਂ ਬਦੀਆਂ, ਮਾਨ ਅਭਿਮਾਨ, all these which are negative emotions, ਇਹ ਵੀ ਸਾਡੇ ਅੰਦਰ ਉਦਾਂ ਹੀ ਨੈਚੁਰਲ ਨੇ ਜਿਵੇਂ ਬਾਹਰ ਹਵਾ, ਪਾਣੀ, ਅੱਗ, ਧਰਤੀ, ਜਿੱਦਾਂ ਇਹ ਨੈਚੁਰਲ ਹੈ ਨਾ ਸਾਹਮਣੇ ਤੁਹਾਡੇ।
ਹਮੇਸ਼ਾ ਪਾਣੀ ਸਾਫ਼ ਨਹੀਂ ਹੁੰਦਾ, ਗੰਦਾ ਵੀ ਹੁੰਦਾ ਆ। ਧਰਤੀ ਹਮੇਸ਼ਾ ਹੀ ਫਰਟਾਈਲ ਨਹੀਂ ਹੁੰਦੀ, ਕਈ ਜਗ੍ਹਾ ਉਹਨੂੰ ਕਰਨਾ ਪੈਂਦਾ, ਉੱਤੇ ਜ਼ੋਰ ਲਾਣਾ ਪੈਂਦਾ ਹੈ। ਕਈ ਵਾਰ ਉੱਥੇ ਝਾੜੀਆਂ ਉੱਗੀਆਂ ਹੋਈਆਂ। It's as natural, ਉਸੇ ਤਰ੍ਹਾਂ ਹੀ ਨੈਚੁਰਲ ਸਾਡੇ ਅੰਦਰ ਹੈ, ਅਸੀਂ ਇਹ ਜਾਣੀਏ। ਸੋ ਆਪਣੇ ਆਪ ਤੇ ਇੰਨਾ ਵੀ ਜ਼ਿਆਦਾ ਤਸ਼ੱਦਦ ਨਾ ਕੀਤਾ ਜਾਵੇ, ਤਪੱਸਿਆ ਵਾਲੇ ਕੰਮਾਂ 'ਚ ਨਹੀਂ ਪੈ ਜਾਣਾ ਕਿ 4 ਘੰਟੇ ਉੱਥੇ ਬਹਿਣਾ ਧੁੱਪੇ ਤੇ ਇੰਨੇ ਸਾਲ ਉੱਥੇ ਜਾ ਕੇ ਤਪੱਸਿਆ ਕਰਨੀ, ਖੁਦ ਨੂੰ ਪਨਿਸ਼ ਨਹੀਂ ਕਰਨਾ ਇਸ ਰਾਹ ਦੇ ਉੱਤੇ। ਸੋ ਸਭ ਤੋਂ ਪਹਿਲਾਂ ਜਾਣਨਾ ਕਿ ਕੁਦਰਤੀ ਹੈ, ਨੈਚੁਰਲ, ਸਾਡੇ ਅੰਦਰ ਸਭ ਕੁਝ ਹੈ, as natural as air, water, fire and the land outside. ਜਿੰਨਾ ਕੁ ਸਾਨੂੰ ਬਾਹਰ ਦਿਖਾਈ ਦੇ ਰਿਹਾ ਨੈਚੁਰਲ, ਐਦਾਂ ਹੀ ਸਾਡੇ ਅੰਦਰ ਦਾ ਨੇਚਰ ਹੈ। ਇਹਦੇ 'ਚ ਚੰਗਿਆਈਆਂ ਵੀ ਨੇ, ਬੁਰਾਈਆਂ ਵੀ ਨੇ, ਇਹਦੇ 'ਚ ਪਤਾਲ ਵੀ ਨੇ, ਇਹ 'ਚ ਆਕਾਸ਼ ਵੀ ਨੇ। ਤੋ ਇਹਦੇ ਅੰਦਰ ਬੈਠ ਕੇ ਮੈਂ ਕਰਨਾ ਕੀ ਹੈ, ਉਹ ਅਗਲੀਆਂ ਪੰਕਤੀਆਂ ਵਿੱਚ ਹੈ। ਮੇਰੇ ਨਾਲ ਬੋਲਿਓ ਜੀ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਸਭ, ਐਵਰੀਥਿੰਗ, ਇਹ ਸਭ ਕੁਝ ਹੀ ਪਰਮਾਤਮਾ ਤੇਰੀ ਹੀ ਰਚਨਾ ਹੈ। ਤੂੰ ਕਾਦਰ, ਕਾਦਰ ਹੁੰਦਾ ਕ੍ਰੀਏਟਰ, ਕੁਦਰਤ ਹੋ ਗਈ ਤੇਰੀ ਕ੍ਰੀਏਸ਼ਨ ਹੈ ਇਹ। ਪਾਕੀ ਨਾਹੀ, ਪਾਕ ਹੁੰਦਾ ਹੈ ਪਿਓਰ, ਪਾਕੀ ਨਾਈ ਹੋ ਗਿਆ ਵਡਿਆਈ, ਗ੍ਰੇਸ। ਤੇਰੀ ਹੀ ਗ੍ਰੇਸ ਵਿੱਚ, ਤੇਰੀ ਵਡਿਆਈ ਦੇ ਵਿੱਚ ਸਭ ਕੁਝ ਬਣਿਆ ਹੋਇਆ ਸੀ। ਇਹ everything is as you created. ਇਹ ਮੇਰਾ ਸਰੀਰ, ਇਹ ਮੇਰੇ ਅੰਦਰਲੇ ਵਿਚਾਰ, all my thoughts, all my ਨੇਕੀਆਂ ਐਂਡ ਬਦੀਆਂ, ਇਹ ਨੈਚੁਰਲੀ ਇਸੇ ਤਰ੍ਹਾਂ ਦਾ ਕ੍ਰੀਏਟ ਹੋਇਆ। ਮੈਂ ਦੇਖ ਰਿਹਾ, ਸੁਣ ਰਿਹਾ, ਇਸ ਕਰਕੇ ਅੰਦਰ ਆ ਰਿਹਾ ਹੈ। ਇਹ ਅੰਦਰੋਂ ਕ੍ਰੀਏਟ ਹੋਇਆ creator in your purest of pure grace. ਤੂੰ ਮੈਨੂੰ ਸਜ਼ਾ ਨਹੀਂ ਦਿੱਤੀ, ਤੂੰ ਕਿਸੇ ਨੂੰ ਗਲਤ ਨਹੀਂ ਬਣਾਇਆ, ਤੂੰ ਮੈਨੂੰ ਵੀ ਗਲਤ ਨਹੀਂ ਬਣਾਇਆ, ਬਸ ਮੈਂ ਧਿਆਨ ਕਿਸੇ ਹੋਰ ਪਾਸੇ ਰੱਖਿਆ ਹੋਇਆ ਹੈ। ਤੋ ਉਹਦੇ ਤੇ ਕੋਈ ਉਲਾਮਾ ਨਹੀਂ। ਉਲਾਹਣੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਉਲਾਮੇ ਨਹੀਂ ਦਿੰਦਾ ਕਿ ਹਾਂ ਬਈ ਮੇਰੇ ਕੋਲ, ਮੇਰੇ ਅੰਦਰ ਇੰਨੀ ਬੁਰਾਈ ਕਿਉਂ ਹੈ, ਮੈਂ ਇੱਦਾਂ ਕਿਉਂ ਸੋਚਦਾ ਹਾਂ, ਮੇਰੇ ਅੰਦਰ ਐਸਾ ਕਿਉਂ ਹੈ। ਕਿਉਂਕਿ ਇਸ ਪਾਸੇ ਧਿਆਨ ਦੇਣਾ ਪਏਗਾ। ਇਹ ਇੰਨਾ ਹੀ ਨੈਚੁਰਲ ਹੈ ਜਿੰਨਾ ਇੱਕ ਪੀਸ ਆਫ ਲੈਂਡ ਬਾਹਰ ਹੁੰਦਾ ਹੈ, ਉਹਦੇ 'ਚ ਬੜਾ ਕੁਝ ਉੱਗਦਾ ਹੈ, ਉਹਦੀ ਸਫਾਈ ਵੀ ਕਰਨੀ ਪੈ ਸਕਦੀ, ਉਹ 'ਤੇ ਸੁਹਾਗਾ ਵੀ ਫੇਰਿਆ ਜਾਂਦਾ ਹੈ, ਉਹਦੇ ਲਈ ਬੜੀ ਟਰੀਟਮੈਂਟਸ ਕਰਨੀਆਂ ਪੈਂਦੀਆਂ ਨੇ। ਤਾਂ ਸਤਿਗੁਰੂ ਇੱਥੇ ਕਹਿੰਦੇ ਕਿ ਇਹ ਮਨਾ, ਇਸ ਗੱਲ ਨੂੰ ਸਮਝ ਲੈ ਮੇਰੇ ਮਨ, ਕਿ ਉਸ ਪਰਮਾਤਮਾ ਨੂੰ ਹਰ ਵੇਲੇ ਇਹ ਕਹਿ ਕਿ ਤੇਰੀ ਕ੍ਰੀਏਸ਼ਨ ਹੈ ਤੇ ਬੜੀ ਪਿਓਰ ਹੈ, ਤੇਰੀ ਇੰਟੈਂਸ਼ਨ ਬੜੀ ਪਿਓਰ ਰਹੀ ਹੈ ਮੈਨੂੰ ਬਣਾਉਣ ਵਿੱਚ, ਇਹ ਸਾਰੀ ਰਚਨਾ ਨੂੰ ਬਣਾਉਣ ਦੇ ਵਿੱਚ। ਅਗਲੀ ਪੰਕਤੀ ਨਾਲ ਬੋਲਿਓ ਜੀ, ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ। ਇਹ ਜਿਹੜਾ ਲਾਸਟ ਵਰਡ ਹੈ, ਇਹ ਅੱਜ ਕੱਲ੍ਹ ਯੂਜ਼ ਨਹੀਂ ਹੁੰਦਾ ਪੰਜਾਬੀ ਵਿੱਚ, ਬਹੁਤ ਘੱਟ ਹੁੰਦਾ ਹੈ। ਅੱਜ ਵਾਲੀ ਮਾਡਰਨ ਪੰਜਾਬੀ ਵਿੱਚੋਂ ਇਹ ਗਾਇਬ ਹੋ ਗਿਆ। ਤਾਕ ਹੁੰਦਾ ਇਕੱਲਾ, ਅਲੋਨ। ਤਾਕੀ ਇਕੱਲੀ, ਸਮਵਨ is alone, ਇਕੱਲਾ ਹੈ ਜਿਹੜਾ, ਉਹਨੂੰ ਕਹਿੰਦੇ ਤਾਕ। ਤੋ ਤਾਕੋ ਤਾਕ, ਜਿਹੜਾ ਇਕੱਲਾ ਬੈਠਾ ਹੈ।
ਇੱਕ ਹੋ ਜਾਣਾ, ਤਾਕੋ ਤਾਕ ਇੱਕ ਹੋ ਜਾਣਾ, ਅਲੱਗ-ਅਲੱਗ ਨਹੀਂ ਰਹਿਣਾ। ਕਿਤੇ ਮੈਂ ਨੇਕੀਆਂ ਕਰਕੇ ਚੰਗਾ ਹੋ ਜਾਣਾ, ਕਿਤੇ ਮੈਂ ਬਦੀਆਂ ਕਰਕੇ ਮਾੜਾ ਹੋ ਜਾਣਾ। ਮੇਰੇ ਅੰਦਰ ਡਾਈਵਰਸ ਹੈ, ਸਭ ਕੁਝ ਵੱਖਰਾ ਵੱਖਰਾ ਤੁਰਿਆ ਫਿਰਦਾ। ਮੈਂ ਇੱਕ ਹੋ ਜਾਵਾਂ। ਪਰਮਾਤਮਾ, ਤੂੰ ਤੇ ਬੜੀ ਹੀ ਪਿਓਰ ਕ੍ਰੀਏਸ਼ਨ ਕੀਤੀ ਹੈ, ਪਰ ਜਿਵੇਂ ਜਿਵੇਂ ਮੈਂ ਦੇਖਦਾ ਆ, ਸੁਣਦਾ ਆ, ਮੇਰੇ ਅੰਦਰ ਪਤਾਲ ਆਕਾਸ਼ ਡਿਫਰੈਂਟ ਹੁੰਦੇ ਜਾਂਦੇ। ਮੇਰੇ ਅੰਦਰ ਨੇਕੀਆਂ ਦਾ ਰਾਹ ਵੱਖਰਾ, ਬਦੀਆਂ ਵੱਖਰੀਆਂ। ਕਿਤੇ ਮੇਰੇ ਅੰਦਰ ਪ੍ਰਾਈਡ, ਈਗੋ ਆਈ ਜਾਂਦੀ ਹੈ। ਹੁਣ ਮੈਂ ਕਰਾਂ ਕੀ? ਤਾਂ ਸਤਿਗੁਰੂ ਕਹਿੰਦੇ, ਉਸ ਹੁਕਮ ਦੇ ਵਿੱਚ ਜੇ ਮੈਂ ਵੇਖਾਂ, ਮੈਂ ਰਿਅਲਾਈਜ਼ ਕਰਾਂ, ਮੈਂ ਸਮਝ ਜਾਵਾਂ, ਆਬਜ਼ਰਵ ਕਰ ਲਵਾਂ, ਤਾਂ ਮੈਂ ਵਰਤੈ, ਮੇਰੇ ਅੰਦਰ ਉਹ ਪ੍ਰਮਾਤਮਾ ਜਿਹੜਾ ਵਰਤ ਰਿਹਾ, ਉਹਦੇ ਨਾਲ ਮੈਂ ਇੱਕ ਹੋ ਸਕਦਾ। ਤਾਕੋ ਤਾਕ ਇੱਕ ਹੋ ਜਾਣਾ, ਵਨ ਹੋ ਜਾਣਾ। See here, only if I observe and heed your ਹੁਕਮ, ਜੇ ਹੁਕਮੈ ਅੰਦਰ ਵੇਖੈ, ਆਪਣੇ ਅੰਦਰ ਉਸ ਹੁਕਮ ਨੂੰ ਵੇਖ ਲਵਾਂ, ਹੀਡ ਕਰ ਲਵਾਂ, ਸਮਝ ਲਵਾਂ, ਮੰਨ ਲਵਾਂ, ਸੁਣ ਲਵਾਂ। ਇਹੀ ਸੀ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ। ਜੇ ਮੈਂ ਇਹ ਕਰ ਲੈਣਾ ਆ, I happen to merge in you, ਮੈਂ ਤੇਰੇ 'ਚ ਮਰਜ ਹੋ ਕੇ ਇੱਕ ਹੋ ਜਾਣਾ ਹਾਂ। ਤਾਕੋ ਤਾਕ, ਵਨਨੈਸ, ਇੱਕ ਹੋ ਜਾਣਾ। ਉਸ ਪਰਮਾਤਮਾ ਅੱਗੇ ਇਹ ਅਰਦਾਸ ਹੈ ਕਿ ਇਹ ਸਾਰੀ ਕੁਦਰਤ ਵਿੱਚ ਮੇਰੇ ਅੰਦਰ ਗੁਣ ਔਗੁਣ ਜਿਹੜੇ ਬਣਦੇ ਗਏ, ਜਿਵੇਂ ਜਿਵੇਂ ਮੈਂ ਦੇਖਿਆ, ਜਿਵੇਂ ਜਿਵੇਂ ਮੈਂ ਸੁਣਿਆ, ਤਾਂ ਅੰਦਰੋਂ ਅਸੀਂ ਅਲੱਗ-ਅਲੱਗ ਹੁੰਦੇ ਗਏ, ਪਰ ਕਿਰਪਾ ਕਰ ਜੇ ਮੈਨੂੰ ਇਹ ਸਮਝ ਆ ਜਾਵੇ। guru nanak sahib ਇਹ ਦੱਸਦੇ ਨੇ ਆਪਣੀ ਬਾਣੀ 'ਚ ਕਿ ਜੇ ਮੈਂ ਅੰਦਰ ਬੈਠੇ ਪ੍ਰਮਾਤਮਾ ਦੇ ਹੁਕਮ ਨੂੰ ਵੇਖ ਲਵਾਂ, ਵੇਖਣਾ ਹੁੰਦਾ ਆਬਜ਼ਰਵ ਕਰਨਾ, ਹੀਡ ਕਰਨਾ, ਸੁਣਨਾ, ਮੰਨਣਾ, ਅਲੱਗ-ਅਲੱਗ ਟਰਮਸ ਯੂਜ਼ ਹੋਈਆਂ ਬਾਣੀ ਦੇ ਵਿੱਚ, ਫਿਰ ਅਸੀਂ ਉਸ ਪ੍ਰਮਾਤਮਾ ਨਾਲ ਇੱਕ ਹੋ ਜਾਂਦੇ ਹਾਂ। ਗੁਰੂ ਕਿਰਪਾ ਕਰੇ। ਇਹ ਦੂਸਰਾ ਸ਼ਲੋਕ ਹੈ, ਥਰਡ ਪੌੜੀ, ਤੀਸਰੀ ਪੌੜੀ asa di var ਦਾ। ਇਸੇ ਤਰ੍ਹਾਂ ਹੀ ਆਪ ਸਾਰੇ ਆ ਕੇ ਹਰ ਹਫਤੇ ਬੈਠਿਆ ਕਰੋ। ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਬਾਣੀ ਸ੍ਰੀ asa di var ਦੀ ਵਿਚਾਰ ਨਾਲ ਆਪਾਂ ਜੁੜ ਰਹੇ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਇਹ ਪਵਿੱਤਰ ਬਾਣੀ ਹੈ। ਜਪਜੀ ਸਾਹਿਬ ਅਸੀਂ ਪਿੱਛੇ ਕਰ ਆਏ ਹਾਂ। ਇਸ ਦੀ ਜਿਹੜੀ ਪੌੜੀ ਹੈ, ਉਹ ਨੈਕਸਟ ਸੰਡੇ ਅਸੀਂ ਕਰਾਂਗੇ। ਭੁੱਲ ਚੁੱਕ ਦੀ ਖਿਮਾ ਜੀ। ਅੱਜ।